Muktsar Sahib ਦੀ muktsar 'ਚ ਕੁੱਟਮਾਰ ਮਾਮਲੇ 'ਚ ਐਫ ਆਈ ਆਰ ਦਰਜ ਕਰ ਲਈ ਗਈ ਹੈ। ਸ਼ਿਵ ਸੈਨਾ ਵਰਕਰਜ਼ ਨੇ ਸਿੱਖ ਨੌਜਵਾਨ ਨੂੰ ਦਰਅਸਲ ਕੁੱਟਿਆ ਸੀ ਤੇ ਜਥੇਦਾਰ ਗਿਆਨੀ ਗੜਗੱਜ ਨੇ ਵੀ ਮਾਮਲੇ ਦਾ ਨੋਟਿਸ ਲਿਆ ਸੀ। ਮੁਲਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏ, ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਇਸ ਗੱਲ ਦਾ ਜ਼ਿਕਰ ਕੀਤਾ। ਗਿਆਨੀ ਗੜਗੱਜ ਨੇ ਕਿਹਾ ਕਿ ਦਸਤਾਰ ਦੀ ਬੇਅਦਬੀ ਕੀਤੀ ਗਈ ਹੈ, ਭਾਈਚਾਰਕ ਸਾਂਝ ਨੂੰ ਸੱਟ ਮਾਰਨ ਵਾਲਿਆਂ ਤੇ ਸਖਤ ਐਕਸ਼ਨ ਹੋਵੇ। ਸਾਬਕਾ ਜਥੇਦਾਰ Giani Harpreet Singh ਨੇ ਵੀ ਇਸ ਪੂਰੇ ਮਾਮਲੇ ਦਾ ਨੋਟਿਸ ਲਿਆ। ਦਰਅਸਲ ਇੱਥੋਂ ਜਦੋਂ ਸ਼ਿਵ ਸੈਨਾ ਦੇ ਵਰਕਰਜ਼ ਨੇ ਧਰਨਾ ਲਗਾਇਆ ਹੋਇਆ ਸੀ ਤਾਂ ਉਹਨਾਂ ਦੀ ਕੁਝ ਲੋਕਾਂ ਦੇ ਨਾਲ ਬਹਿਸ ਹੋ ਗਈ ਅਤੇ ਪ੍ਰਦਰਸ਼ਨਕਾਰੀਆਂ ਨੇ ਸਿੱਖ ਨੌਜਵਾਨ ਦੀ ਕੁੱਟਮਾਰ ਕਰ ਦਿੱਤੀ ਸੀ। ਕੁੱਟਮਾਰ ਸਮੇਂ ਮੌਕੇ ਤੇ ਸ਼ਿਵ ਸੈਨਾ ਪੰਜਾਬ ਦੇ ਪ੍ਰਧਾਨ ਰਾਜੇਸ਼ ਕੁਮਾਰ ਵੀ ਮੌਜੂਦ ਸਨ। ਤੇ muktsar ਕੁੱਟ ਮਾਮਲੇ 'ਚ ਐਫ ਆਈ ਆਰ ਦਰਜ ਕਰ ਲਈ ਗਈ ਹੈ। ਸ਼ਿਵ ਸੈਨਾ ਵਰਕਰਜ਼ ਨੇ ਇੱਕ ਸਿੱਖ ਨੌਜਵਾਨ ਨੂੰ ਕੁੱਟਿਆ ਸੀ ਤੇ ਹੁਣ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਇਸ ਪੂਰੇ ਮਾਮਲੇ ਦਾ ਨੋਟਿਸ ਲਿਆ ਹੈ। ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਹੈ ਕਿ ਮੁਲਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏ। ਬੀਤੇ ਕੱਲ੍ਹ ਦੀਆਂ ਤਸਵੀਰਾਂ ਨੇ ਕਿਸ ਤਰੀਕੇ ਦੇ ਨਾਲ ਸ਼ਿਵ ਸੈਨਾ ਦੇ ਸਮਰਥਕਾਂ ਨੇ ਰੋਸ ਪ੍ਰਦਰਸ਼ਨ ਲਗਾਇਆ ਹੋਇਆ ਸੀ, ਸੜਕ ਬਲੌਕ ਕੀਤੀ ਹੋਈ ਸੀ। ਹਾਲਾਂਕਿ ਨੌਜਵਾਨ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਰਸਤਾ ਉਸ ਨੂੰ ਦਿੱਤਾ ਜਾਏ, ਜਿਸ ਗੱਲ ਨੂੰ ਲੈ ਕੇ ਪੂਰੀ ਬਹਿਸਬਾਜ਼ੀ ਹੁੰਦੀ ਹੈ। ਬਹਿਸਬਾਜ਼ੀ ਤੋਂ ਬਾਅਦ ਕਾਰ ਦੇ ਅੰਦਰ ਜੋ ਸਿੱਖ ਨੌਜਵਾਨ ਸੀ ਉਸ ਨੂੰ ਬਾਹਰ ਕੱਢਿਆ ਜਾਂਦਾ ਹੈ ਤੇ ਬੁਰੇ ਤਰੀਕੇ ਨਾਲ ਉਸ ਦੀ ਕੁੱਟਮਾਰ ਕੀਤੀ ਜਾਂਦੀ ਹੈ। ਤੇ ਹੁਣ ਇਸ ਪੂਰੇ ਮਾਮਲੇ ਦਾ ਨੋਟਿਸ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਲਿਆ। ਉਹਨਾਂ ਨੇ ਕਿਹਾ ਹੈ ਕਿ ਇਸ ਪੂਰੇ ਮਾਮਲੇ 'ਚ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਤੇ ਸਾਬਕਾ ਜਥੇਦਾਰ Giani Harpreet Singh ਨੇ ਵੀ ਟਵੀਟ ਕਰਕੇ ਲਿਖਿਆ ਹੈ ਕਿ ਕਾਰਨ ਕੀ ਹੈ ਪਤਾ ਨਹੀਂ, ਪਰ ਹੁਣ ਪੰਜਾਬ 'ਚ ਵੀ ਸਿੱਖ ਬਹੁ ਗਿਣਤੀ ਹੋਣ ਦੇ ਬਾਵਜੂਦ ਵੀ ਸੁਰੱਖਿਅਤ ਨਹੀਂ ਨੇ। ਅਜਿਹੇ ਤਣਾਅ ਫਿਰਕਾ ਪ੍ਰਸਤੀ ਨੂੰ ਉਤਸ਼ਾਹਿਤ ਕਰਨ ਵਾਲੇ ਹਨ, ਪਰ ਸਰਕਾਰ ਮੂਕ ਦਰਸ਼ਕ ਬਣ ਕੇ ਤਮਾਸ਼ਾ ਦੇਖ ਰਹੀ ਹੈ। ਦੋਸ਼ੀ ਕੋਈ ਵੀ ਹੋਵੇ, ਕਾਰਵਾਈ ਨਾ ਹੋਈ ਤਾਂ ਜ਼ਿੰਮੇਵਾਰੀ ਸਰਕਾਰ ਤੇ ਪ੍ਰਸ਼ਾਸਨ ਦੀ ਜ਼ਰੂਰ ਹੋਵੇਗੀ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਨੰਗਲ ਦੀ। ਨੰਗਲ 'ਚ ਪਨਗ੍ਰੇਨ ਦੇ ਗਡਾਮ 'ਚ ਐਸਡੀਐਮ ਦੀ ਰੇਡ ਕੀਤੀ ਗਈ ਹੈ। ਕਣਕ ਦੀਆਂ ਬੋਰੀਆਂ ਤੇ ਪਾਣੀ ਛਿੜਕਣ ਤੇ ਹੁਣ ਐਕਸ਼ਨ ਲਿਆ ਗਿਆ। ਦੱਸ ਕਿ ਪਨਗ੍ਰੇਨ ਗਡਾਮ ਦੇ ਇੰਚਾਰਜ ਨੂੰ ਹਿਰਾਸਤ 'ਚ ਲਿਆ ਗਿਆ ਹੈ। ਅੱਠ ਸੈਂਪਲਸ ਫੇਲ ਹੋਣ ਤੇ ਐਸਡੀਐਮ ਨੇ ਵੱਡੀ ਕਾਰਵਾਈ ਕੀਤੀ। ਤਿੰਨ ਤੋਂ ਚਾਰ ਦਿਨਾਂ ਤੋਂ ਕਣਕ ਦੀਆਂ ਬੋਰੀਆਂ ਤੇ ਪਾਣੀ ਦਾ ਛਿੜਕਾਅ ਕੀਤਾ ਜਾ ਰਿਹਾ ਸੀ ਤੇ ਵਪਾਰ ਮੰਡਲ ਦੇ ਪ੍ਰਧਾਨ ਨੇ ਮੰਤਰੀ ਹਰਜੋਤ ਬੈਂਸ ਨੂੰ ਇਸ ਬਾਬਤ ਸ਼ਿਕਾਇਤ ਵੀ ਦਿੱਤੀ ਹੈ, ਜਿਸ ਤੋਂ ਬਾਅਦ ਇਹ ਐਕਸ਼ਨ ਲਿਆ ਗਿਆ ਹੈ।
ਰਾਸ਼ਨ ਕਰਕੇ ਜਿਹੜਾ ਹੈਗਾ ਉਹ ਲੋਕਾਂ ਨੂੰ ਦਿੱਤਾ ਜਾ ਰਿਹਾ। ਬੇਸਿਕਲੀ ਸਭ ਤੋਂ ਗਰੀਬ ਲੋਕ, ਜਿੱਦਾਂ ਤੁਹਾਨੂੰ ਪਤਾ ਪਬਲਿਕ ਆਪਣਾ ਡਿਸਟ੍ਰੀਬਿਊਸ਼ਨ ਸਿਸਟਮ ਦੇ ਉੱਤੇ ਰਿਲਾਈ ਕਰਦੇ ਨੇ। ਤਾਂ ਅਸੀਂ ਦੋ ਮੋਇਸਚਰ ਮੀਟਰਸ ਮੰਗਾਏ ਤੇ ਦੋਨਾਂ ਦੀ ਕੈਲੀਬਰੇਟਡ ਐਵਰੇਜ, ਜਿਹੜੇ ਸਸਪੈਕਟਡ ਗਿੱਲੇ ਸੈਂਪਲ ਸੀਗੇ ਤੇ ਜਿਹੜੇ ਸਸਪੈਕਟਡ ਸੁੱਕੇ ਸੈਂਪਲ ਸੀਗੇ, ਦੋਨਾਂ ਦੇ ਲਈ ਦੋਨਾਂ ਦੀ ਐਵਰੇਜ ਦੇ ਵਿੱਚ ਸਾਢੇ ਤਿੰਨ ਤੋਂ ਚਾਰ ਪਰਸੈਂਟ ਦਾ ਫਰਕ ਪਾਇਆ ਗਿਆ, ਜੋ ਕਿ ਸਾਬਿਤ ਕਰਦਾ ਹੈਗਾ ਕਿ ਜਿਹੜਾ ਹੈਗਾ ਉਹ ਕਲੀਅਰਲੀ ਜਿਹੜਾ ਹੈਗਾ ਉਹ ਐਸੈਂਸ਼ੀਅਲ ਕਮੋਡਿਟੀਜ਼ ਐਕਟ ਤੇ ਫੂਡ ਸਿਕਿਉਰਿਟੀ ਐਕਟ ਦੀ ਵਾਇਓਲੇਸ਼ਨ ਕੀਤੀ ਗਈ ਹੈ।
ਇੱਥੇ ਜਿਹੜੀ ਕਣਕ ਸਾਡੀ ਡਿਪੂ ਤੇ ਜਾਂਦੀ ਹੈ, ਉਹ ਸਟਾਕ ਹੁੰਦੀ ਹੈ। ਇੱਥੇ ਮਤਲਬ ਕਿ ਸ਼ਿਕਾਇਤਾਂ ਮਿਲੀ ਸੀ ਸਾਡੇ ਵਪਾਰ ਮੰਡਲ ਦੇ ਪ੍ਰਧਾਨ ਤੇ ਸਾਡੇ ਸਾਥੀ ਲਵਲੀ ਆਂਗਰਾ ਜੀ ਨੇ ਸਾਡੇ ਉਹਨਾਂ ਦੇ ਧਿਆਨ 'ਚ ਲਿਆਇਆ ਸੀ ਮੰਤਰੀ ਸਾਹਿਬ ਦੇ, ਤੇ ਉਹਨਾਂ ਨੇ ਮੈਨੂੰ ਦਿਸ਼ਾ ਨਿਰਦੇਸ਼ ਦਿੱਤੇ ਸੀਗੇ ਕਿ ਉੱਥੇ ਜਾ ਕੇ ਮੌਕਾ ਵਾਚਿਆ ਜਾਵੇ। ਮੈਂ ਇੱਥੇ ਪੁੱਜਿਆ ਸੀਗਾ, ਲਵਲੀ ਭਾਜੀ ਨੂੰ ਵੀ ਅਸੀਂ ਨਾਲ ਬੁਲਾਇਆ ਸੀਗਾ। ਉਸ ਤੋਂ ਬਾਅਦ ਐਸਡੀਐਮ ਸਾਹਿਬ ਵੀ ਆਏ। ਸਾਰੀ ਮਤਲਬ ਕਿ ਤੁਸੀਂ ਦੇਖਿਆ ਹੀ ਹੈ ਕਿੱਦਾਂ ਸੈਂਪਲਿੰਗ ਹੋਈ ਹੈ ਦੋਨੋਂ ਲੋਟਾਂ ਦੀ, ਭਾਵੇਂ ਉਹ ਜਿਹੜੇ ਸਸਪੈਕਟਡ ਸੀਗੇ ਜਾਂ ਦੂਜੇ ਸੀਗੇ, ਉਹਨਾਂ ਦੀ ਸੈਂਪਲਿੰਗ ਹੋਈ ਹੈ। ਤੇ ਉਸ ਤੋਂ ਬਾਅਦ ਜਿਹੜਾ ਪਾਇਆ ਗਿਆ ਕਿ ਜਿਹੜੇ ਇੱਥੇ ਦੇ ਇੰਚਾਰਜ ਸੀਗੇ, ਉਹ ਜਿਹੜੇ ਹੈਗੇ ਆ ਮਤਲਬ ਕਿ ਉਹ ਦੋਸ਼ੀ ਪਾਏ ਗਏ ਨੇ, ਤੇ ਜਿਹੜੀ ਮੌਕੇ ਤੇ ਜਿਹੜੀ ਕਾਰਵਾਈ ਐਸਡੀਐਮ ਸਾਹਿਬ ਨੇ ਉਹ ਕੀਤੀ ਹੈ।
ਤਰਨਤਾਰਨ ਪੁਲਿਸ ਨੇ ਪੱਟੀ ਦੇ ਵਕੀਲ ਬਰੂਨੋ ਤਵਨ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਨੇ ਪੈਸਿਆਂ ਦੇ ਲਾਲਚ ਗੈਂਗਸਟਰ ਤੋਂ ਰੰਗਦਾਰੀ ਲਈ ਫੋਨ ਕਰਵਾਇਆ ਤੇ ਆਪਣੇ ਹੀ ਘਰ ਤੇ ਗੋਲੀਆਂ ਵੀ ਚਲਵਾਈਆਂ।
ਪੁਲਿਸ ਦੀ ਗ੍ਰਿਫਤ ਦੇ ਵਿੱਚ ਖੜਾ ਇਹ ਸ਼ਖਸ ਤਰਨਤਾਰਨ ਦਾ ਵਕੀਲ ਬਰੂਨੋ ਧਵਨ ਹੈ, ਜੋ ਕਰੀਬ ਤਿੰਨ ਮਹੀਨੇ ਪਹਿਲਾਂ ਪੀੜਤ ਸੀ ਆਪਣੇ ਘਰ ਤੇ ਹੋਈ ਫਾਇਰਿੰਗ ਦਾ, ਰੰਗਦਾਰੀ ਦੇ ਲਈ ਆਏ ਫੋਨ ਕਾਲ ਦਾ। ਪੁਲਿਸ ਨੇ ਜਦੋਂ ਜਾਂਚ ਕੀਤੀ ਤਾਂ ਭੇਦ ਖੁੱਲਣੇ ਸ਼ੁਰੂ ਹੋਏ ਤੇ ਫਿਰ ਪੀੜਤ ਵਕੀਲ ਹੀ ਮੁੱਖ ਮੁਲਜ਼ਮ ਨਿਕਲਿਆ, ਜਿਸ ਨੇ ਆਪਣੇ ਘਰ ਦੇ ਉੱਤੇ ਗੋਲੀਆਂ ਚਲਵਾਉਣ ਤੋਂ ਲੈ ਕੇ ਰੰਗਦਾਰੀ ਦੇ ਲਈ ਪੂਰੀ ਸਕ੍ਰਿਪਟ ਖੁਦ ਹੀ ਲਿਖੀ ਸੀ ਤੇ ਖੁਦ ਹੀ ਆਪਣੇ ਬਣੇ ਜਾਲ ਦੇ ਵਿੱਚ ਫਸ ਗਿਆ। ਪੁਲਿਸ ਦੀ ਜਾਂਚ ਦੇ ਵਿੱਚ ਖੁਲਾਸਾ ਹੋਇਆ ਕਿ ਵਕੀਲ ਗੈਂਗਸਟਰ ਪ੍ਰਭ ਦੇਸਵਾਲ ਦੇ ਨਾਲ ਰਲਿਆ ਹੋਇਆ ਸੀ। ਵਕੀਲ ਬਰੂਨੋ ਧਵਨ ਨੇ ਆਪਣੇ ਹੀ ਘਰ ਦੇ ਉੱਤੇ ਫਾਇਰਿੰਗ ਕਰਵਾਈ, ਗੈਂਗਸਟਰ ਦੇ ਨਾਲ ਰਲ ਕੇ ਘਰ ਤੇ ਗੋਲੀਆਂ ਚਲਵਾਈਆਂ। ਵਕੀਲ ਨੇ ਘਰੋਂ ਪੈਸੇ ਲੈ ਕੇ ਗੈਂਗਸਟਰ ਦੇ ਨਾਲ ਅੱਧੇ ਵੰਡਣੇ ਸਨ। ਬਰੂਨੋ ਨੇ ਗੈਂਗਸਟਰ ਨੂੰ ਹੋਰ ਲੋਕਾਂ ਨੂੰ ਧਮਕੀਆਂ ਦੇਣ ਦੇ ਲਈ ਕਿਹਾ। ਬਰੂਨੋ ਨੇ ਪ੍ਰਭ ਦੇਸਵਾਲ ਨੂੰ ਬੈਂਕ ਲੁੱਟਣ ਦੀ ਵੀ ਸਲਾਹ ਦਿੱਤੀ।
ਇਹ ਪ੍ਰਭ ਦੇਸੂਵਾਲ ਦੇ ਨਾਲ ਇਹ ਮਿਲ ਜੁਲ ਕੇ ਹੀ ਉਸ ਨਾਲ ਇਹ ਮਿਲਿਆ ਹੋਇਆ ਤੇ ਇਸਨੇ ਆਪ ਹੀ ਉਹਦੇ ਨਾਲ ਗੱਲਬਾਤ ਕਰਕੇ ਆਪਣੇ ਘਰੇ ਇਹ ਗੋਲੀਆਂ ਚਲਵਾਈਆਂ ਸੀ ਤੇ ਜਿਹੜੀ ਉਹ ਫਿਰੌਤੀ।
ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨੇ ਸੁਨੀਲ ਜਾਖੜ ਦਾ ਚੈਲੰਜ ਕਬੂਲ ਕੀਤਾ। ਅਮਨ ਅਰੋੜਾ ਨੇ ਕਿਹਾ ਕਿ ਸੱਤਾਧਾਰੀ ਪਾਰਟੀ ਦਾ ਪ੍ਰਧਾਨ ਹੋਣ ਦੀ ਜ਼ਿੰਮੇਵਾਰੀ ਸਮਝਦੇ ਹੋਏ ਆਪਣੀ ਜਾਇਦਾਦ ਦਾ ਬਿਊਰਾ ਦੇਣ ਨੂੰ ਤਿਆਰ ਨੇ।
ਮੈਂ ਉਹਦਾ ਜਿੱਥੇ ਸਵਾਗਤ ਕਰਦਾ, ਮੈਂ ਤੁਹਾਡੇ ਉਸ ਚੈਲੰਜ ਨੂੰ ਐਕਸੈਪਟ ਵੀ ਕਰਦਾ ਕਿ ਸਾਰੀਆਂ ਪਾਰਟੀਆਂ ਦੇ ਪ੍ਰਧਾਨਾਂ ਨੂੰ ਸਭ ਤੋਂ ਪਹਿਲਾਂ ਆਪਣੇ ਪ੍ਰਾਪਰਟੀ ਦੇ ਵੇਰਵੇ ਨੇ ਜਿਹੜੇ ਉਹ ਨਸ਼ਰ ਕਰਨੇ ਚਾਹੀਦੇ ਨੇ।
ਅਮਨ ਅਰੋੜਾ ਨੇ ਕਿਹਾ ਕਿ ਰਹੀ ਗੱਲ ਡੋਪ ਟੈਸਟ ਦੀ, ਤਾਂ ਉਸ ਦੇ ਲਈ ਵੀ ਤਿਆਰ ਨੇ। ਦਿਨ, ਥਾਂ ਅਤੇ ਸਮਾਂ ਜਾਖੜ ਤੈਅ ਕਰਨ, ਉਹ ਜਿੱਥੇ ਕਹਿਣਗੇ ਉੱਥੇ ਆਉਣ ਨੂੰ ਤਿਆਰ ਨੇ।
ਮੈਂ ਉਹਦਾ ਜਿੱਥੇ ਸਵਾਗਤ ਕਰਦਾ, ਮੈਂ ਤੁਹਾਡੇ ਉਸ ਚੈਲੰਜ ਨੂੰ ਐਕਸੈਪਟ ਵੀ ਕਰਦਾ ਕਿ ਸਾਰੀਆਂ ਪਾਰਟੀਆਂ ਦੇ ਪ੍ਰਧਾਨਾਂ ਨੂੰ ਸਭ ਤੋਂ ਪਹਿਲਾਂ ਆਪਣੇ ਪ੍ਰਾਪਰਟੀ ਦੇ ਵੇਰਵੇ ਨੇ ਜਿਹੜੇ ਉਹ ਨਸ਼ਰ ਕਰਨੇ ਚਾਹੀਦੇ ਨੇ।
ਪੰਜਾਬ ਦੀ ਸਿਆਸਤ ਦੇ ਵਿੱਚ ਡੋਪ ਟੈਸਟ ਦੇ ਉੱਤੇ ਸ਼ੁਰੂ ਹੋਈ ਸਿਆਸਤ ਇਨਕਮ ਟੈਕਸ ਤੱਕ ਜਾਖੜ ਦੇ ਬਿਆਨ ਦੇ ਨਾਲ ਪਹੁੰਚੀ ਸੀ।
ਇਨਕਮ ਟੈਸਟ ਕਰਾਓ ਸਾਰਿਆਂ ਦਾ, ਈਡੀ ਨੂੰ ਦਿਓ, ਭੇਜੋ। ਭਗਵੰਤ ਮਾਨ ਜੀ ਨੂੰ ਮੈਂ ਚੈਲੰਜ ਕਰਦਾ, ਚੀਮਾ ਸਾਹਿਬ ਭੇਜੋ ਮੇਰੀ ਰਿਕੁਐਸਟ। ਪਹਿਲਾਂ ਤਾਂ ਤਿੰਨਾਂ ਚਾਰਾਂ ਪ੍ਰਧਾਨਾਂ ਦਾ ਕਰਾਓ, ਇਹਨਾਂ ਕੋਲ ਇਨਕਮ ਕਿੱਥੋਂ, unless and until you follow the money trail.
ਦਰਅਸਲ ਪੰਜਾਬ ਸਰਕਾਰ ਦੇ ਵਿੱਚ ਮੰਤਰੀ ਹਰਪਾਲ ਚੀਮਾ ਨੇ ਅਕਾਲੀ ਦਲ ਅਤੇ ਕਾਂਗਰਸ ਨੂੰ ਨਸ਼ੇ ਦੇ ਲਈ ਜ਼ਿੰਮੇਵਾਰ ਦੱਸਦੇ ਹੋਏ ਦੋਵੇਂ ਹੀ ਪਾਰਟੀਆਂ ਦੇ ਆਗੂਆਂ ਦੇ ਡੋਪ ਟੈਸਟ ਕਰਵਾਉਣ ਦੀ ਗੱਲ ਕਹੀ ਅਤੇ ਡੋਪ ਟੈਸਟ ਦੇ ਉੱਤੇ ਬਿਆਨਬਾਜ਼ੀ ਦਾ ਦੌਰ ਰਾਜਾ ਵੜਿੰਗ ਦੇ ਉਸ ਬਿਆਨ ਤੋਂ ਬਾਅਦ ਸ਼ੁਰੂ ਹੋਇਆ ਸੀ, ਜਿਸ ਦੇ ਵਿੱਚ ਉਹਨਾਂ ਨੇ ਅਫੀਮ ਦੀ ਖੇਤੀ ਦੀ ਹਿਮਾਇਤ ਕੀਤੀ ਸੀ। ਔਰ ਇਹ ਵਿਵਾਦ ਵਾਧਾ ਹੋਇਆ ਡੋਪ ਟੈਸਟ ਵਾਲਾ ਤੇ ਇਨਕਮ ਟੈਸਟ ਤੱਕ ਵੀ ਪਹੁੰਚ ਗਿਆ ਤੇ ਸਿਆਸਤ ਹੋ ਰਹੀ ਹੈ। ਇਹ ਤਾਂ ਡੋਪ ਟੈਸਟ ਵਾਲੇ ਚੈਲੰਜ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਵੀ ਐਂਟਰੀ ਹੋ ਗਈ। ਸੁਖਬੀਰ ਬਾਦਲ ਨੇ ਤਾਂ ਕਿਹਾ ਕਿ ਮੈਂ ਤਾਂ ਅੰਮ੍ਰਿਤਧਾਰੀ ਹਾਂ, ਬਾਕੀਆਂ ਦਾ ਪਤਾ ਕਰ ਲਿਆ ਜਾਵੇ। ਸੁਖਬੀਰ ਬਾਦਲ ਕਹਿ ਰਹੇ ਨੇ ਕਿ ਡੋਪ ਟੈਸਟ ਬਾਕੀਆਂ ਦਾ ਕਰਵਾ ਲਓ ਕਿਉਂਕਿ ਮੈਂ ਤਾਂ ਅੰਮ੍ਰਿਤਧਾਰੀ ਹਾਂ। ਔਰ ਇੱਕ ਤੰਜ ਭਰੇ ਲਹਿਜ਼ੇ ਦੇ ਵਿੱਚ ਸੁਖਬੀਰ ਬਾਦਲ ਇਹ ਕਹਿੰਦੇ ਹੋਏ ਨਜ਼ਰ ਆਏ
ਅਸੀਂ ਤਾਂ ਅੰਮ੍ਰਿਤਧਾਰੀ ਬੰਦੇ ਆ, ਮੁੱਖ ਮੰਤਰੀ ਨੂੰ ਪੁੱਛ ਲਓ।
ਕਿ ਡੋਪ ਟੈਸਟ ਵਾਕਈ ਪੋਲੀਟੀਕਲ ਪਾਰਟੀਆਂ ਦੇ ਆਗੂ ਕਰਵਾਉਣਗੇ ਕਿ ਨਹੀਂ ਕਰਵਾਉਣਗੇ, ਪਰ ਜਦੋਂ ਨਸ਼ੇ ਦੇ ਮੁੱਦੇ ਵਾਲੀ ਗੱਲ ਵੱਡੇ ਆਗੂਆਂ ਦੇ ਟੈਸਟ ਦੇ ਉੱਤੇ ਆ ਕੇ ਖੜ ਜਾਵੇ ਫਿਰ ਫਰਕ ਤਾਂ ਪੈਂਦਾ ਹੈ। ਉਹਨਾਂ ਸਿਆਸਤਦਾਨਾਂ ਨੂੰ ਜਿਹੜੇ ਡੋਪ ਟੈਸਟ ਤੋਂ ਕਿਨਾਰਾ ਕਰਨਗੇ ਜਾਂ ਕਰ ਸਕਦੇ ਨੇ, ਉਹ ਇਹ ਜ਼ਰੂਰ ਸੋਚ ਰਹੇ ਹੋਣਗੇ ਕਿ ਸਾਡੀ ਤਾਂ ਸਿਆਸਤ ਖਤਮ ਨਾ ਹੋ ਜਾਵੇ ਜੇਕਰ ਡੋਪ ਟੈਸਟ ਕਰਵਾਉਣਾ ਪੈ ਗਿਆ। ਅਗਲੀ ਖਬਰ ਦਾ ਰੁਖ ਕਰਦੇ ਹਾਂ ਲੁਧਿਆਣਾ ਵੈਸਟ ਤੋਂ ਸੰਜੀਵ ਅਰੋੜਾ।